ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਤੇ। ਅੱਜ ਅਸੀਂ ਪਹੁੰਚੇ ਹਾਂ ਧਿਆਨਪੁਰ, ਜਦ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਧਿਆਨਪੁਰ ਬਾਬਾ ਲਾਲ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਆ। ਸੋ ਇਸੇ ਤਰ੍ਹਾਂ ਅੱਜ ਬਟਾਲਾ ਸ਼ਹਿਰ ਤੋਂ ਜਿਹੜੀ ਪੈਦਲ ਯਾਤਰਾ ਜਾਂਦੀ ਹੈ, ਅੱਜ ਉਹ ਬਟਾਲਾ ਸ਼ਹਿਰ ਤੋਂ ਪੈਦਲ ਯਾਤਰਾ ਰਵਾਨਾ ਹੋਈ ਹੈ ਸਵੇਰੇ 9 ਵਜੇ। ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਪਿਛਲੇ ਪੜਾਵਾਂ ਤੇ ਵੀ, ਬਹੁਤ ਸ਼ਰਧਾ ਭਾਵਨਾ ਨੇ ਲੋਕਾਂ ਨੇ ਲੰਗਰ ਲਗਾਇਆ ਹੈ। ਸੋ ਇਸ ਵਾਰੀ ਆਪਾਂ ਤੁਹਾਨੂੰ ਇੱਥੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਜਿਹੜੀ ਬੜੀ ਸ਼ਰਧਾ ਭਾਵਨਾ ਨੇ ਇੱਥੇ ਲੰਗਰ ਵੀ ਲਗਾਇਆ।
ਸਵਰਗਪੁਰੀ ਨੂੰ ਚੱਲੇ। ਅਸੀਂ ਰਹਿ ਗਏ
ਬਾਬਾ ਲਾਲ ਦਿਆਲ ਮਹਾਰਾਜ ਦੀ ਜਨਮ ਦਿਨ ਤੇ ਲੱਖ ਲੱਖ ਵਧਾਈ ਸਾਰਿਆਂ ਨੂੰ। ਹਾਥੀ ਘੋੜਾ ਪਾਲਕੀ, ਜੈ ਬਾਬਾ ਲਾਲ ਕੀ। ਚਲੋ।
ਆਓ ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਜੈ ਬਾਬਾ ਲਾਲ ਜੀ।
ਵਾਹਿਗੁਰੂ। ਜੈ ਸ਼੍ਰੀ ਬਾਬਾ ਲਾਲ ਜੀ। ਸਾਡੇ ਸਰਪੰਚ ਸਾਹਿਬ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਤੁਹਾਡਾ?
ਮੈਡਮ, ਮੇਰਾ ਨਾਮ ਹਰਜਿੰਦਰ ਸਿੰਘ ਆ।
ਹਰਜਿੰਦਰ ਸਿੰਘ, ਕਿਹੜੀ ਜਗ੍ਹਾ ਤੇ ਖੜੇ ਹੋ?
ਮੈਂ ਤੇ ਬਾਬਾ ਲਾਲ ਜੀ ਨਗਰੀ 'ਚ ਖੜਾ ਜੀ ਇਸ ਟਾਈਮ।
ਤੁਸੀਂ ਅੱਜ ਲੰਗਰ ਦੀ ਸੇਵਾ ਨਿਭਾ ਰਹੇ ਹੋ।
ਹਾਂਜੀ।
ਬਾਬਾ ਲਾਲ ਜੀ ਦਾ ਜਨਮ ਦਿਨ ਆ, ਕੀ ਕਹਿਣਾ ਚਾਹੋਗੇ?
ਅਸੀਂ ਨੇ ਬਾਬਾ ਲਾਲ ਦੀ ਬਹੁਤ ਕਿਰਪਾ ਜੀ ਸੰਗਤ ਤੇ। ਇਦਾਂ ਹੀ ਚੜ੍ਹਦੀ ਕਲਾ ਰਵੇ ਸੰਗਤ ਦੀ, ਇਦਾਂ ਹਰ ਸਾਲ ਬਈ ਮਹਾਰਾਜ ਕਿਰਪਾ ਕਰੇ ਤੇ ਲੰਗਰ ਲਾਉਂਦੇ ਰਹੀਏ ਤੇ ਸੰਗਤ ਦੀ ਸੇਵਾ ਕਰਦੇ ਰਹੀਏ।
ਲੰਗਰ ਦੀ ਸੇਵਾ ਚ ਕੀ ਕੀ?
ਸਾਰੀ ਸੰਗਤ ਨੂੰ ਪਹਿਲਾਂ ਬਾਬਾ ਲਾਲ ਦੀ ਜਨਮ ਦਿਹਾੜੀ ਲੱਖ ਲੱਖ ਵਧਾਈ ਹੋਏ। ਸਾਰਿਆਂ ਦੀ ਬਾਬਾ ਲਾਲ ਮਨੋਕਾਮਨਾ ਇੱਛਾ ਭਾਵ ਪੂਰਨ ਕਰਨ। ਇਹ ਲੰਗਰ ਜਿਹੜਾ 50 ਸਾਲ ਪੁਰਾਣਾ ਵਾ, 50 ਸਾਲ ਤੋਂ ਪੁਰਾਣਾ ਇਹ ਲੰਗਰ ਚੱਲਦਾ ਆ ਰਿਹਾ। ਤੇ ਇਸ ਤੇ ਹਰ ਵੈਰਾਈਟੀ ਤਿਆਰ ਹੁੰਦੀ ਆ। ਪਕੌੜੇ ਵੀ ਤਿਆਰ ਕਰੀਦੇ ਨੇ, ਦਾਲ ਪ੍ਰਸ਼ਾਦਾ ਵੀ ਤਿਆਰ ਕਰੀਦਾ, ਕੜ੍ਹੀ ਚੌਲ ਵੀ ਤਿਆਰ ਕਰੀਦਾ, ਦੁੱਧ ਵੀ ਤਿਆਰ ਕਰੀਦਾ। ਸੰਗਤਾਂ ਨੂੰ ਛਕਾਉਣ ਮਾਰਨੇ, ਜਿਹੜੀਆਂ ਪੈਦਲ ਸੰਗਤਾਂ ਆਉਂਦੀਆਂ ਨੇ, ਰਾਤ ਰਹਿਣਾ, ਉਹਨਾਂ ਵਾਸਤੇ 24 ਘੰਟੇ ਲੰਗਰ ਚਾਲੂ ਆ। ਠੀਕ ਹੈ ਜੀ, ਬਾਬਾ ਲਾਲ ਦੀ ਹਰ ਇੱਕ ਇੱਛਾ ਭਾਵਨਾ ਪੂਰੀਆਂ ਕਰਦੇ ਨੇ। ਸੋ ਸੰਗਤਾਂ ਦੂਰੋਂ ਦੂਰੋਂ ਤੋਂ, ਦਿੱਲੀ ਤੋਂ, ਜੰਮੂ ਤੋਂ, ਬੰਬੇ ਤੋਂ ਤੇ ਸਾਡੇ ਲੋਕਲ ਜਿਹੜੇ ਇਲਾਕਾ ਡੇਰਾ ਬਾਬਾ ਨਾਨਕ ਤਹਿਸੀਲ ਆ, ਜ਼ਿਲ੍ਹਾ ਗੁਰਦਾਸਪੁਰ ਆ, ਇੱਥੋਂ ਸੰਗਤਾਂ ਧੂਮ ਧਾਮ ਨਾਲ ਆਉਂਦੀਆਂ ਨੇ ਤੇ ਬਾਬਾ ਲਾਲ ਜੀ ਉਹਨਾਂ ਦੀ ਸ਼ਰਧਾ ਪੂਰੀ ਕਰਦੇ ਨੇ, ਇੱਛਾ ਭਾਵਨਾ ਪੂਰੀਆਂ ਕਰਦੇ ਨੇ ਤੇ ਉਹ ਬਾਬਾ ਘਰੋਂ ਖੁਸ਼ੀਆਂ ਲੈ ਕੇ ਜਾਂਦੇ ਨੇ। ਬੋਲੋ ਸਾਚੇ ਦਰਬਾਰ ਕੀ ਜੈ।
ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਅੱਗੇ ਵੀ ਪੜਾਵਾਂ ਤੇ ਸਾਂਝੀਆਂ ਕਰਾਂਗੇ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਬਾਬਾ ਲਾਲ ਜੀ ਦੇ ਜਨਮ ਦਿਨ ਤੇ ਵੱਖ-ਵੱਖ ਪੜਾਵਾਂ ਦੇ ਵਿੱਚ ਸੰਗਤ ਨੇ ਬੜੀ ਸ਼ਰਧਾ ਭਾਵਨਾ ਨਾਲ ਲੰਗਰ ਲਾਇਆ। ਆਹ ਲੰਗਰ ਜਿਹੜੇ ਲਾਏ ਗਏ ਨੇ, ਕਿਸੇ ਨੇ ਪਕੌੜਿਆਂ ਦਾ ਲੰਗਰ ਲਾਇਆ ਤੇ ਕਿਸੇ ਨੇ ਕੜ੍ਹੀ ਚੌਲ ਦਾ ਲੰਗਰ ਲਾਇਆ। ਹਰ ਪ੍ਰਕਾਰ ਦਾ ਜਿਹੜਾ ਲੰਗਰ ਆ ਇੱਥੇ ਲਗਾਇਆ ਗਿਆ। ਆਓ ਤੁਹਾਨੂੰ ਕੈਮਰਾਮੈਨ ਨੂੰ ਕਹੂੰਗੀ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ। ਆਓ ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਸ਼੍ਰੀ ਬਾਬਾ ਲਾਲ ਜੀ ਮੰਦਿਰ ਦੀਆਂ, ਜਿੱਥੇ ਕਿ ਹੁਣ ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਮੰਦਿਰ ਦੇ ਵਿੱਚ, ਬਾਬਾ ਲਾਲ ਜੀ ਦੇ ਦਰਬਾਰ ਦੇ ਵਿੱਚ। ਆਓ ਕੁਝ ਤਸਵੀਰਾਂ ਆਪਾਂ ਤੁਹਾਡੀਆਂ ਉੱਥੋਂ ਨਾਲ ਮੰਦਿਰ ਦੀਆਂ ਸਾਂਝੀਆਂ ਕਰੀਏ ਤੇ ਉੱਥੇ ਸਾਡੇ ਨਾਲ ਪ੍ਰਬੰਧਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰੀਏ ਕਿ ਅੱਜ ਦੇ ਦਿਨ ਜਿਹੜੀ ਆ ਹੁੰਮ ਹੁਮਾ ਕੇ ਸੰਗਤ ਜਿਹੜੀ ਆ ਦਰਬਾਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਆ ਤੇ ਸੰਗਤ ਨਾਲ ਵੀ ਵਿਚਾਰ ਸਾਂਝੇ ਤੁਹਾਡੇ ਕਰਵਾਵਾਂਗੇ ਕਿ ਸੰਗਤ ਜਿਹੜੀ ਆ ਉਹ ਕਿਸ ਭਾਵਨਾ ਦੇ ਨਾਲ ਇੱਥੇ ਪਹੁੰਚਦੀ ਹੈ ਤੇ ਸੰਗਤ ਦੇ ਜਿਹੜੀਆਂ ਭਾਵਨਾ ਸ਼੍ਰੀ ਬਾਬਾ ਲਾਲ ਜੀ ਜਿਹੜੇ ਉਹ ਜਲਦੀ ਤੋਂ ਜਲਦੀ ਜਿਹੜੀ ਆ ਉਹ ਪੂਰੀਆਂ ਕਰਦੇ ਨੇ। ਸੰਗਤ ਨੇ ਸਾਡੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਅਸੀਂ ਬੜੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੇ ਆ। ਕੋਈ ਦਰਬਾਰ 'ਚ ਦੁੱਧ ਦੀ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਆਪਣਾ ਕਾਰੋਬਾਰ ਦੀ ਦਾਤ ਮੰਗਦਾ, ਪਰਮਾਤਮਾ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਆਓ ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰੀਏ। ਆਓ ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਧਿਆਨਪੁਰ ਦੀਆਂ, ਜਿੱਥੇ ਕਿ ਸ਼੍ਰੀ ਬਾਬਾ ਲਾਲ ਜੀ ਮੰਦਿਰ ਦੀਆਂ ਨੇ। ਉੱਥੇ ਹੀ ਸਾਡੇ ਨਾਲ ਕਾਫੀ ਸਾਰੀਆਂ ਸੰਗਤਾਂ ਮੌਜੂਦ ਨੇ, ਕਾਫੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੰਗਤ ਪਹੁੰਚੀ ਆ, ਬੜੀ ਦੂਰੋਂ ਦੁਰੇਡਿਓਂ ਸੰਗਤ ਪਹੁੰਚੀ ਆ। ਉੱਥੇ ਸਾਡੇ ਨਾਲ ਸੰਗਤ ਮੌਜੂਦ ਹੈ, ਭੈਣਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜੀ ਮਤਲਬ ਸਵੇਰ ਤੋਂ ਬਟਾਲਾ ਸ਼ਹਿਰ ਤੋਂ ਜਿਹੜੀ ਸੰਗਤ ਪੈਦਲ ਯਾਤਰਾ ਕਰ ਆ ਰਹੀ ਆ। ਹਾਂਜੀ ਮੈਮ, ਕੀ ਨਾਮ ਤੁਹਾਡਾ?
ਅੰਜਲੀ ਭਾਟੀਆ।
ਅੰਜਲੀ ਭਾਟੀਆ ਜੀ, ਅੱਜ ਤੁਸੀਂ ਧਿਆਨਪੁਰ ਆਏ ਹੋ?
ਹਾਂਜੀ, ਇਹ ਪੈਦਲ ਯਾਤਰਾ ਹੈ, ਅਸੀਂ ਧਿਆਨਪੁਰ ਆਏ ਆ। ਇਹ ਯਾਤਰਾ ਬਹੁਤ ਹੈਗੀ ਹੈ, ਜਿਹੜਾ ਵੀ ਆਂਦਾ ਹੈ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਅਸੀਂ 10 ਸਾਲ ਦੇ ਆ ਰਹੇ ਹਾਂ, ਬੱਚੇ ਛੋਟੇ ਛੋਟੇ ਜਦੋਂ ਦੇ ਆ ਰਹੇ ਹਾਂ, ਹਰ ਮੁਰਾਦ ਪੂਰੀ ਹੁੰਦੀ ਹੈ। ਸਾਰੀ ਸੰਗਤ ਨੂੰ ਇੱਥੇ ਆਉਣਾ ਚਾਹੀਦਾ ਹੈ। ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ।
ਤੁਸੀਂ ਛੋਟੇ ਛੋਟੇ ਬੱਚੇ ਲੈ ਕੇ ਆਉਂਦੇ, ਤੁਹਾਨੂੰ ਕੋਈ ਪਰੇਸ਼ਾਨੀ, ਦਿੱਕਤ ਤਾਂ ਨਹੀਂ ਆਉਂਦੀ?
ਕੋਈ ਪਰੇਸ਼ਾਨੀ ਨਹੀਂ ਆਉਂਦੀ, ਪਤਾ ਹੀ ਲੱਗਦਾ ਕਿਹੜੇ ਵੇਲੇ ਕਿੱਦਾਂ ਤੁਰੀ ਜਾ ਰਿਹਾ, ਬਹੁਤ ਵਧੀਆ ਜਾਈ ਜਾਣ ਡਿਆ, ਸਾਨੂੰ ਦਿੱਕਤ ਕੋਈ ਨਹੀਂ ਆਉਂਦੀ ਜਾਣ ਲੱਗਿਆ।
ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਪੜਾਅ ਲੱਗੇ ਸੀ, ਖਾਣ ਪੀਣ ਦਾ ਅਰੇਂਜਮੈਂਟ ਸੀ, ਉੱਥੇ ਤਾਂ ਤੁਹਾਡਾ ਕੀ ਖਿਆਲ ਹੈ?
ਵੱਖ-ਵੱਖ ਤਰ੍ਹਾਂ ਦਾ ਮਹਾਰਾਜ ਜੀ ਨੇ ਕੀਤੇ ਦਾ ਸੀ, ਇੰਤਜ਼ਾਮ ਕੀਤਾ ਦਾ ਸੀ। ਜਿਹੜੀ ਯਾਤਰਾ ਪੈਦਲ ਚੱਲ ਕੇ ਆ ਰਹੀ ਹੈ, ਉਹ ਨਾਲ ਨਾਲ ਆਪਣੀ ਪੇਟ ਪੂਜਾ ਵੀ ਕਰੀ ਜਾਏ ਤੇ ਨਾਲ ਨਾਲ ਯਾਤਰਾ ਦਾ ਵੀ ਆਨੰਦ ਲਈ ਜਾਏ ਤੇ ਮਹਾਰਾਜ ਜੀ ਦੇ ਦਰਬਾਰ ਤੇ ਹਾਜ਼ਰੀ ਭਰੇ ਆ ਕੇ। ਬਹੁਤ ਸ਼ਰਧਾ ਭਾਵਨਾ ਨਾਲ ਆਂਦੀ ਹੈ ਸੰਗਤ, ਹਰ ਸਾਲ ਆਂਦੀ ਹੈ। ਅਸੀਂ ਤਾਂ ਕਾਫੀ ਸਾਲਾਂ ਤੋਂ ਆ ਰਹੇ ਹਾਂ ਤੇ ਬਹੁਤ ਆਨੰਦ ਆਂਦਾ ਹੈ। ਬਾਬਾ ਲਾਲ ਜੀ ਖੁਦ ਲੈ ਕੇ ਜਾਂਦੇ ਨੇ ਸਾਨੂੰ ਤੇ ਅਸੀਂ ਆਂਦੇ ਹਾਂ।
ਸੰਗਤ ਜਿਹੜੀ ਹੈ ਬਹੁਤ ਤਰ੍ਹਾਂ ਦੇ ਮਤਲਬ ਇੱਥੇ ਪੜਾਅ ਦੇ ਵਿੱਚ ਪਹੁੰਚਦੀ ਹੈ। ਬੜੇ ਤਰ੍ਹਾਂ ਦੇ ਸ਼ਰਧਾ ਭਾਵਨਾ ਨਾਲ ਲੋਕਾਂ ਨੇ ਇੱਥੇ ਲੰਗਰ ਲਾਇਆ ਨੇ। ਇੱਥੇ ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ ਹੈ, ਸੰਗਤ ਦੀ ਕੀ ਮਨੋਕਾਮਨਾ ਜਿਹੜੀ ਪੂਰੀ ਹੁੰਦੀ ਹੈ? ਸੰਗਤ ਜਿਹੜੀ ਹੈ ਬੜੀ ਭਾਵਨਾ ਦੇ ਨਾਲ ਇੱਥੇ ਪਹੁੰਚਦੀ ਹੈ ਸੰਗਤ। ਸੰਗਤ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਜਾਂ ਜਿਹੜੀ ਸੰਗਤ ਆਂਦੀ ਹੈ, ਤੁਹਾਡੀ ਵੀ ਇੱਕ ਕੋਈ ਭਾਵਨਾ ਹੋਏਗੀ ਜਿਹੜੀ ਉਹ ਮਹਾਰਾਜ ਨੇ ਪੂਰੀ ਕੀਤੀ ਹੋਏਗੀ?
ਹਾਂਜੀ, ਸਾਨੂੰ ਬਹੁਤ ਭਾਵਨਾ ਸਾਡੀਆਂ ਪੂਰੀਆਂ ਹੋਈਆਂ ਵਾ। ਅਸੀਂ ਕਿੰਨੇ ਸਾਲ ਤੋਂ ਇੱਥੇ ਪੈਦਲ ਯਾਤਰਾ ਤੇ ਬਟਾਲਾ ਤੋਂ ਰਵਾਨਾ ਹੋ ਕੇ ਆਨੇ ਆ। ਇੱਥੇ ਹਰ ਦੀ ਇੱਕ ਆ ਕੇ ਮੁਰਾਦ ਪੂਰੀ ਹੁੰਦੀ ਹੈ। ਬੱਚਿਆਂ ਦੀ ਵੀ ਲਾਲ ਜੀ ਲਾਲ ਦਿੰਦੇ ਨੇ ਬੱਚਿਆਂ ਨੂੰ।
ਭੈਣਾਂ ਦਾ ਕਹਿਣਾ ਹੈ ਇੱਥੇ ਕਿ ਸ਼੍ਰੀ ਬਾਬਾ ਲਾਲ ਜੀ ਦੇ ਮੰਦਿਰ ਦੇ ਵਿੱਚ ਆ ਕੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਲੋਕੀ ਇੱਥੇ ਪਹੁੰਚਦੇ ਨੇ, ਬੜੀਆਂ ਹੀ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਤੇ ਬਾਬਾ ਲਾਲ ਜੀ ਦੇ ਜਿਹੜੇ ਮਤਲਬ ਇਸ ਸੰਗਤ ਜਿਹੜੀ ਬੱਚੇ ਲੈ ਕੇ ਆਂਦੀ ਹੈ, ਬੱਚਿਆਂ ਦਾ ਰਸਤਾ ਜਿਹੜਾ ਉਹ ਪਤਾ ਨਹੀਂ ਕਿਸ ਤਰ੍ਹਾਂ ਕੱਟਿਆ ਜਾਂਦਾ ਆ। ਸੋ ਕੈਮਰਾਮੈਨ ਨੂੰ ਕਹੂੰਗੀ ਕਿ ਸ਼੍ਰੀ ਬਾਬਾ ਲਾਲ ਜੀ ਮੰਦਿਰ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ।
ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਪੂਨਮ ਸ਼ਰਮਾ।
ਪੂਨਮ ਸ਼ਰਮਾ ਜੀ, ਕਿੱਥੋਂ ਆਏ ਹੋ?
ਚੰਡੀਗੜ੍ਹ।
ਚੰਡੀਗੜ੍ਹ ਤੋਂ ਆਏ ਹੋ?
ਹਾਂਜੀ।
ਬਾਬਾ ਲਾਲ ਜੀ ਦਾ ਜਨਮ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿ ਰਹੀ ਹਾਂ ਕਿ ਬਾਬਾ ਲਾਲ ਜੀ ਸਭ ਦੀਆਂ ਝੋਲੀਆਂ ਏਦਾਂ ਹੀ ਭਰਨ ਜਿੱਦਾਂ ਮੇਰੀਆਂ ਭਰੀਆਂ, ਕੋਈ ਵੀ ਇਸ ਦਰ ਤੋਂ ਖਾਲੀ ਨਾ ਜਾਵੇ, ਸਭ ਦੀਆਂ ਹਰੀਆਂ ਭਰੀਆਂ ਝੋਲੀਆਂ ਰੱਖਣ, ਮੇਰੀ ਇਹੀ ਕਿਰਪਾ ਰਹਿੰਦੀ ਹੈ। ਜਦੋਂ ਵੀ ਆਉਂਦੀ ਹਾਂ ਮੈਂ ਤਾਂ ਸਭ ਦੇ ਵਾਸਤੇ ਇਹੀ ਦੁਆ ਮੰਗਦੀ ਹਾਂ। ਔਰ ਬਾਬਾ ਲਾਲ ਜੀ ਆਪਣੀ ਮਰਜ਼ੀ ਨਾਲ ਸਭ ਦੀਆਂ ਝੋਲੀਆਂ ਭਰਦੇ। ਅਸੀਂ ਦੇਖ ਨਹੀਂ ਸਕਦੇ, ਸਾਡੀ ਅੱਖਾਂ ਇੰਨੀਆਂ ਖੁੱਲੀਆਂ ਨਹੀਂ, ਮਗਰ ਖੋਲ੍ਹਣੀਆਂ ਚਾਹੀਦੀਆਂ ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਹਾਂ ਮਹਾਰਾਜ ਜੀ ਇਹੀ ਹੈ। ਲੋਕ ਨਹੀਂ ਸਮਝ ਰਹੇ ਇਸ ਚੀਜ਼ ਨੂੰ, ਮਗਰ ਆਂਦੇ ਜ਼ਰੂਰ ਹੈ, ਅੰਦਰੋਂ ਦੀ ਦਿਲ ਨਹੀਂ ਸਾਫ਼ ਕਰ ਰਹੇ। ਮੈਨੂੰ ਇਹ ਬੜਾ ਦੁੱਖ ਹੈ ਇਸ ਚੀਜ਼ ਦਾ। ਮੈਂ ਕਹਿੰਦੀ ਹਾਂ ਮਹਾਰਾਜ ਜੀ ਬਹੁਤ ਕੁਝ ਦੇ ਰਹੇ ਹੈ, ਕੋਈ ਕਮੀ ਨਹੀਂ ਇਸ ਦਰਬਾਰ ਤੇ, ਇੰਨੀ ਭੰਡਾਰ ਭਰੇ ਹੋਏ ਨੇ ਖੁੱਲੇ, ਮਗਰ ਇਨਸਾਨ ਦੇ ਅੰਦਰ ਬਸ ਥੋੜੀ ਜਿਹੀ ਕਮੀ ਪੂਰੀ ਹੋ ਜਾਏ ਨਾ, ਤਾਂ ਮੈਂ ਕਹਿੰਦੀ ਹਾਂ ਸਵਰਗ ਹੈ। ਆਪਾਂ ਤਾਂ ਸਵਰਗ ਮੰਨਦੇ ਹਾਂ, ਇੱਥੇ ਆਉਂਦੇ ਹਾਂ, ਅਸੀਂ ਦੁਨੀਆ ਨੂੰ ਨਹੀਂ ਦੇਖਦੇ, ਕਿਸੇ ਨੂੰ ਨਹੀਂ ਦੇਖਦੇ, ਆ ਜਾਂਦੇ ਹਾਂ, ਮਸਤ ਰਹਿੰਦੇ ਹਾਂ ਬਸ। ਇਹ ਬਾਬਾ ਲਾਲ ਜੀ ਇੰਨੀ ਕਿਰਪਾ ਕੀਤੀ ਹੋਈ, ਬਗੈਰ ਮੰਗੇ ਦਿੰਦੇ ਆ।
ਕਿੰਨੀ ਦੇਰ ਤੋਂ ਤੁਸੀਂ ਬਾਬਾ ਲਾਲ ਜੀ ਦੇ ਮੰਦਿਰ ਆ ਰਹੇ ਹੋ?
15 ਸਾਲ ਹੋ ਗਏ ਮੈਨੂੰ, 15 ਸਾਲ ਹੋਏ ਆ। ਤੇ ਉਸ ਤੋਂ ਬਾਅਦ ਮੇਰੇ ਜਦੋਂ ਦਾ ਨਾਮਦਾਨ ਲਿਆ ਨਾ, ਉਸ ਤੋਂ ਬਾਅਦ ਤਾਂ ਮੈਂ ਬਿਲਕੁਲ ਬੰਦ ਨਹੀਂ ਹੋਈ। ਸਾਰੀ ਦੂਜ ਤੇ ਆਂਦੀ ਸੀ। ਹੁਣ ਵਿੱਚ ਨੂੰ ਥੋੜੀ ਜਿਹੀ ਪ੍ਰੋਬਲਮ ਆਈ, ਮੈਂ ਰੁਕੀ ਸੀਗੀ, ਮਗਰ ਮੇਰਾ ਦੋਤਾ ਵੀ ਇੱਥੋਂ ਹੀ ਹੋਇਆ ਤੇ ਉਹਨਾਂ ਨੇ ਕਿਰਪਾ ਕੀਤੀ, ਮੈਂ ਕੁਝ ਮੰਗਿਆ ਨਹੀਂ, ਪਰ ਮੈਂ ਅੱਜ ਤੱਕ ਮੰਗਿਆ ਨਹੀਂ। ਮੈਂ ਅੱਜ ਦਰਬਾਰ ਤੇ ਕਹਿ ਰਹੀ ਹਾਂ, ਮੈਂ ਨਹੀਂ ਕਦੇ ਮੰਗਿਆ, ਮੈਨੂੰ ਬਗੈਰ ਮੰਗੇ ਇਹਨਾਂ ਨੇ ਦਿੱਤਾ ਸਭ ਕੁਝ। ਪੋਤਾ ਵੀ ਮੈਨੂੰ ਬਗੈਰ ਮੰਗੇ ਦਿੱਤਾ, ਦੋਹਤੀ ਵੀ ਮੈਨੂੰ ਬਗੈਰ ਮੰਗੇ ਦਿੱਤੇ। ਦੋਹਤੇ ਵਾਸਤੇ ਉਹਨਾਂ ਦੀ ਸੱਸ ਨੇ ਕਿਹਾ ਸੀ, ਮੱਥਾ ਟਿਕਾ ਦਿੱਤਾ। ਚਲੋ ਜੀ, ਬਸ।
ਅੱਜ ਕੱਲ੍ਹ ਜਿਹੜੀ ਸੰਗਤ ਹੈ, ਸੰਗਤ ਦੇ ਵਿੱਚ ਬੱਚੇ ਵੀ ਆਉਂਦੇ ਆ, ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ? ਬੱਚੇ ਜਿਹੜੇ ਗਲਤ ਰਸਤੇ ਤੇ ਬਹੁਤ ਚੱਲ ਰਹੇ ਆ, ਪਰ ਪਰਮਾਤਮਾ ਦੇ ਘਰ ਖੜੇ ਹੋ, ਉਹਨਾਂ ਬੱਚਿਆਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਬੱਚਿਆਂ ਵਾਸਤੇ ਇਹ ਕਹਿਣਾ ਚਾਹੁੰਦੀ ਹਾਂ, ਜਿੰਨਾ ਤੁਸੀਂ ਭਗਤੀ ਵੱਲ ਧਿਆਨ ਦਿਓਗੇ, ਆਪਣੇ ਮਾਂ-ਬਾਪ ਵੱਲ ਧਿਆਨ ਦਿਓਗੇ, ਉਹਨਾਂ ਦੇ ਚਰਨ ਛੂਹੋਗੇ, ਓਨਾ ਤੁਹਾਨੂੰ ਭਗਤੀ ਦੀ ਸ਼ਕਤੀ ਮਿਲੇਗੀ। ਇਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ, ਇਸ ਤੋਂ ਉੱਪਰ ਨਾ ਕੁਝ ਹੈ। ਸਭ ਤੋਂ ਵੱਡਾ ਗੁਰੂ ਮਾਂ-ਬਾਪ ਹੁੰਦੇ ਨੇ ਪਹਿਲਾਂ, ਉਸ ਤੋਂ ਬਾਅਦ ਸਾਨੂੰ ਗੁਰੂ ਮਿਲਦੇ ਆ। ਪਹਿਲਾਂ ਮਾਂ-ਬਾਪ ਜਨਮ ਦੇਣ ਵਾਲੇ ਹੁੰਦੇ ਨੇ, ਉਹਨਾਂ ਨੂੰ ਮੰਨੋ ਪਹਿਲਾਂ। ਬੱਚਿਆਂ ਨੂੰ ਇਹੀ ਸਿੱਖਿਆ ਦੇਣੀ ਚਾਹੀਦੀ। ਮਾਂ-ਬਾਪ ਤਾਂ ਬੱਚਿਆਂ ਨੂੰ ਬਹੁਤ ਸਿੱਖਿਆ ਦੇ ਰਹੇ ਹੈ, ਮਗਰ ਬੱਚੇ ਨਹੀਂ, ਅੱਜ ਕੱਲ੍ਹ ਦੇ ਕਲਯੁਗ ਹੈ, ਨਹੀਂ ਸਮਝ ਰਹੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਹਾਂ, ਮੱਥਾ ਕਿੱਦਾਂ ਟੇਕਣਾ ਕਿਸੇ ਨੂੰ, ਬੜੇ ਬਜ਼ੁਰਗ ਨੂੰ ਮੱਥਾ ਕਿੱਦਾਂ ਟੇਕਣਾ। ਬਹੁਤ ਮਾਂ-ਬਾਪ ਤਾਂ ਕੋਸ਼ਿਸ਼ ਕਰਦੇ, ਕੋਈ ਬੱਚੇ ਨੂੰ ਨਹੀਂ ਕਹਿੰਦੇ ਨਹੀਂ ਕਰਨਾ, ਮਗਰ ਬਸ ਕੁਛ ਕੁਦਰਤੀ ਕਲਯੁਗ ਦੀ ਕਿਰਪਾ ਐਸੀ ਚੱਲ ਰਹੀ ਹੈ। ਮੈਂ ਇਹੀ ਕਹਿਣਾ ਚਾਹੁੰਦੀ ਕਿ ਬੱਚੇ ਭਗਤੀ ਕੰਨੀ ਲੱਗਣ, ਜਿੰਨਾ ਨਾਮ ਜਪਿਆ ਜਾਵੇ, ਬਗੈਰ ਗਿਣਤੀ ਨਾਮ ਜਪੋ। ਜਿਹੜਾ ਗਿਣ ਕੇ ਜਪਿਆ ਤਾਂ ਕੀ ਗਿਣਿਆ? ਜੇ ਸਾਨੂੰ ਪਰਮਾਤਮਾ ਨੇ ਗਿਣ ਕੇ ਸਾਹ ਦਿੱਤੇ ਨਹੀਂ, ਅਣਗਿਣਤ ਸਾਹ ਦਿੱਤੇ, ਅਸੀਂ ਗਿਣ ਨਹੀਂ ਸਕੇ, ਤਾਂ ਗਿਣ ਕੇ ਨਾਮ ਕਿਉਂ ਜਪਣਾ? ਖੁੱਲ੍ਹ ਕੇ ਨਾਮ ਜਪੋ। ਚੱਲ ਰਹੇ ਹੋ, ਫਿਰ ਰਹੇ ਹੋ, ਬੈਠ ਰਹੇ ਹੋ, ਸੁੱਤੇ ਹੋ, ਤਾਂ ਵੀ ਨਾਮ ਜਪੋ। ਐਸੀ ਮਾਲਾ ਅੰਦਰ ਬਣਾਓ ਤਾਂ ਕਿ ਤੁਹਾਡੇ ਮੂੰਹ ਚੋਂ ਬੰਦ ਨਾ ਹੋ ਸਕੇ। ਅੰਦਰੋਂ ਆਪਣੀ ਮਾਲਾ ਚੱਲਦੀ ਰਹੇ, ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਅੰਦਰ ਮਾਲਾ ਚੱਲਣੀ ਚਾਹੀਦੀ ਹੈ। ਉਹਨੂੰ ਕਹਿੰਦੇ ਆ ਨਾਮਦਾਨ। ਬਸ ਚਾਹੇ 1 ਸਾਲ ਤੋਂ ਹੀ ਲਿਆ ਹੋਵੇ, ਮਗਰ ਅੰਦਰ ਉਹਨੂੰ ਲੈ ਕੇ ਆਓ। ਜੇ ਬਚਪਨ ਤੋਂ ਲਿਆ, ਇਹ ਨਹੀਂ ਮਤਲਬ ਕਿ ਬਚਪਨ, ਉਹਨੂੰ ਅਸੀਂ ਜੇ ਦਬਾਵਾਂਗੇ ਹੀ ਨਹੀਂ, ਅੰਦਰੋਂ ਲੈ ਕੇ ਨਹੀਂ ਆਵਾਂਗੇ, ਫਿਰ ਕੀ ਹੋਏਗਾ? ਬਸ ਨਾਮ ਐਸੀ ਚੀਜ਼ ਹੈ, ਉਹਨੂੰ ਅੰਦਰ ਲੈ ਕੇ ਜਾਓ ਪਹਿਲਾਂ, ਉਸ ਤੋਂ ਬਾਅਦ ਉਹਨੂੰ ਜਪੋ ਇਸ ਤਰ੍ਹਾਂ ਕਿ ਤੁਹਾਨੂੰ ਇਹ ਨਾ ਪਤਾ ਲੱਗੇ ਮੈਂ ਗੱਲ ਕਰ ਰਹੀ ਹਾਂ, ਸਾਡੇ ਅੰਦਰੋਂ ਚੱਲ ਰਿਹਾ। ਉਹਨੂੰ ਕਹਿੰਦੇ ਨਾਮਦਾਨ। ਬਸ ਨਾਮ ਇੱਕੋ ਹੀ ਹੈ, ਨਾਮ ਸਾਰੇ ਸਭ ਦਾ ਇੱਕੋ ਹੀ ਹੈ। ਓਮ ਨਮੋ ਨਾਰਾਇਣ। ਜੈ ਸ਼੍ਰੀ ਬਾਬਾ ਲਾਲ ਜੀ। ਹੋਰ ਦੱਸੋ ਮੇਰੇ ਪ੍ਰਭੂ ਜੀ। Thank.
ਇਹ ਸਨ ਤਸਵੀਰ।
ਬੋਲੀਏ ਸ਼੍ਰੀ ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਤਿਲਕਾਂ ਵਾਲੇ ਤੁਹਾਡੀ ਸਦਾ ਹੀ ਜੈ।
ਇਹ ਸਨ ਤਸਵੀਰਾਂ ਸ਼੍ਰੀ ਬਾਬਾ ਲਾਲ ਜੀ ਧਿਆਨਪੁਰ ਦੀਆਂ, ਜਿੱਥੇ ਕਿ ਅੱਜ ਸ਼੍ਰੀ ਬਾਬਾ ਲਾਲ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਸਵੇਰ ਤੋਂ ਸਾਂਝੀਆਂ ਕੀਤੀਆਂ ਹਨ। ਉਹ ਤਸਵੀਰਾਂ ਵੀ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ ਕਿ ਤੁਸੀਂ ਲਾਈਵ ਦੇਖਿਆ ਆ ਕਿ ਜਿਹੜੀ ਪੈਦਲ ਯਾਤਰਾ ਬਟਾਲਾ ਸ਼ਹਿਰ ਤੋਂ ਸਵੇਰ ਦੀ 9 ਵਜੇ ਤੋਂ ਲੈ ਕੇ ਹੁਣ ਤੱਕ ਜੋ ਰਾਹ ਦੇ ਵਿੱਚ ਆ, ਕੁਝ ਸੰਗਤ ਪਹੁੰਚ ਚੁੱਕੀ ਹੈ ਤੇ ਕੁਝ ਪਹੁੰਚਣ ਵਾਲੀ ਹੈ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।